ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਉਪਰਾਲਾ ਮਨਜੋਤ ਸਿੰਘ ਵੱਲੋਂ, ਲਗਾਤਾਰ 10 ਸਾਲ ਜਿਹੜਾ ਇਨਸਾਨੀਅਤ ਦੀ ਸੇਵਾ ਕਰ ਰਹੇ ਆ। ਸਾਡਾ ਵੀ ਕਾਫੀ ਲੰਮੇ ਸਮੇਂ ਤੋਂ ਵਾਹ ਰਿਹਾ ਇਸ ਇਨਸਾਨ ਦੇ ਨਾਲ। ਜਦੋਂ ਦਿੱਲੀ ਕਿਸਾਨੀ ਮੋਰਚਾ, ਉਦੋਂ ਮੇਲ ਹੋਏ, ਉਸ ਤੋਂ ਬਾਅਦ ਕੌਮੀ ਇਨਸਾਫ ਮੋਰਚਾ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਲਈ, ਉੱਥੇ ਵੀ ਮੇਲ ਹੋਏ। ਫਿਰ ਜਦੋਂ ਹੜ੍ਹ ਆਏ ਆ ਸਾਡੇ ਵਾਲੇ ਪਾਸੇ, ਬਠਿੰਡਾ ਮਾਨਸਾ ਵਾਲੇ ਪਾਸੇ ਘੱਗਰ ਦੇ ਵਿੱਚ, ਤਾਂ ਉਦੋਂ ਵੀ ਇਸ ਇਨਸਾਨ ਨੇ ਸਾਡੇ ਨਾਲ ਖੜ ਕੇ ਸੇਵਾ ਨਿਭਾਈ। ਪਰ ਮੈਂ ਬੇਨਤੀ ਕਰਦਾ, ਵੱਖ-ਵੱਖ ਇੱਥੇ ਸੰਸਥਾਵਾਂ ਆਈਆਂ ਨੇ ਜਿਹੜੀਆਂ ਸੇਵਾ ਕਰ ਰਹੀਆਂ ਨੇ, ਸੋ ਜਿਹੜੀ ਪਹਿਲ ਦੇਣੀ ਆ, ਪਹਿਲ ਆਪਣਿਆਂ ਨੂੰ ਦਿਆ ਕਰੋ। ਕਈ ਵਾਰੀ ਆਪਾਂ ਆਪਣਿਆਂ ਨੂੰ ਛੱਡ ਦਿੰਦੇ ਆ ਤੇ ਦੂਜਿਆਂ ਨੂੰ ਅਸੀਂ ਪਹਿਲ ਦੇ ਦਿੰਦੇ ਆ। ਦੁਆਬੇ ਵਾਲਿਓ, ਮੈਂ ਅੱਜ ਦੁਆਬੇ ਦੀ ਧਰਤੀ ਤੇ ਖੜਾ ਹੁਸ਼ਿਆਰਪੁਰ 'ਚ, ਤੇ ਮੈਂ ਦੇਖਦਾ ਦੁਆਬੇ ਦੇ ਵਿੱਚ ਜਦੋਂ ਵੀ ਆਉਣ ਦਾ ਮੌਕਾ ਮਿਲਦਾ ਹੈ, ਲੋਕਾਂ ਦੀਆਂ ਉਹ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ ਨੇ ਤੇ ਘਰਾਂ ਨੂੰ ਜਿੰਦੇ ਲਮਕਦੇ ਆ। ਦੁਆਬਾ ਬਹੁਤ ਪਹਿਲਾਂ ਬਾਹਰ ਚਲਿਆ ਗਿਆ, ਬਾਹਰਲੇ ਮੁਲਕਾਂ ਨੂੰ। ਸ਼ਾਇਦ ਉਧਰ ਤੀਜੀਆਂ ਤੀਜੀਆਂ ਜਾਂ ਚੌਥੀਆਂ ਪੀੜ੍ਹੀਆਂ ਤੁਹਾਡੀਆਂ ਉਧਰ ਜਾ ਕੇ ਵਸ ਚੁੱਕੀਆਂ ਨੇ। ਤੇ ਮੇਰੀ ਇੱਕ ਕੋਸ਼ਿਸ਼ ਆ ਜੋ ਮੈਂ ਲੰਮੇ ਸਮੇਂ ਤੋਂ ਪੰਜਾਬ ਦੇ ਲੋਕਾਂ ਨੂੰ ਕਲਪ ਰਿਹਾ ਕਿ ਪੰਜਾਬ ਦੀ ਧਰਤੀ ਨਾ ਛੱਡ ਕੇ ਭੱਜੋ। ਵੈਸੇ ਸਾਰੀ ਧਰਤੀ ਜਿਹੜੀ ਬੜੀ ਖੂਬਸੂਰਤ ਹੈ, ਬੜੀ ਜਰਖੇਜ ਹੈ, ਚਾਹੇ ਉਹ ਚੜ੍ਹਦਾ ਪੰਜਾਬ ਹੈ, ਚਾਹੇ ਲਹਿੰਦਾ ਪੰਜਾਬ ਹੈ। ਤੁਸੀਂ ਉਦੋਂ ਵੀ ਖੂਬਸੂਰਤ ਧਰਤੀ ਤੇ ਬੈਠੇ ਹੋ, ਕਿਉਂਕਿ ਦੁਆਬਾ ਸ਼ਿਵਾਲਿਕ ਦੀਆਂ ਪਹਾੜੀਆਂ, ਹੁਸ਼ਿਆਰਪੁਰ ਜਿੱਥੇ ਮੈਂ ਖੜਾ ਹਾਂ, ਜਿਸ ਏਰੀਏ 'ਚ ਮੈਂ ਖੜਾ, ਟਾਂਡੇ ਦੇ ਏਰੀਏ 'ਚ, ਤਾਂ ਇੱਥੇ ਧਰਤੀ ਬੜੀ ਜਰਖੇਜ ਹੈ, ਪਾਣੀ ਵੀ ਬੜਾ ਮਿੱਠਾ ਤੁਹਾਡੇ ਕੋਲੇ, ਤੁਹਾਡੇ ਕੋਲ ਘਾਟ ਕੋਈ ਨਹੀਂ। ਪਰ ਵਾਪਸ ਪਰਤ ਆਓ। ਅਸੀਂ ਆਪਣੀ ਜੇ ਇੱਕ ਵਾਰੀ ਜੜ ਤੋਂ ਟੁੱਟ ਗਏ, ਧਰਤੀ ਛੱਡ ਕੇ ਭੱਜ ਗਏ, ਤੁਹਾਡੇ ਜਵਾਕਾਂ ਨੇ ਮੁੜ ਕੇ ਇੱਥੇ ਵਾਪਸ ਨਹੀਂ ਆਉਣਾ। ਤੇ ਇਹ ਧਰਤੀ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਕੁਰਬਾਨ ਕੀਤੇ ਨੇ, ਜੰਗਾਂ ਲੜੀਆਂ ਨੇ, ਸੰਘਰਸ਼ ਕੀਤੇ ਨੇ, ਘੱਲੂਘਾਰੇ ਝੱਲੇ ਆ ਸਾਡੀ ਕੌਮ ਨੇ, ਹਿੱਕਾਂ ਤੇ ਗੋਲੀਆਂ ਖਾਧੀਆਂ ਨੇ, ਫਾਂਸੀਆਂ ਤੇ ਚੜ੍ਹੇ ਆ ਧਰਤੀ ਦੀ ਖਾਤਰ। ਤੇ ਅਸੀਂ ਇਹ ਧਰਤੀ ਨੂੰ ਬੇਦਾਵਾ ਲਿਖ ਕੇ ਇੱਥੋਂ ਭੱਜ ਚੱਲੇ ਹਾਂ। ਦੱਸੋ ਦੁਆਬੇ ਵਾਲੋ, ਕੋਈ ਨਹੀਂ ਲੱਗਦਾ ਮੈਨੂੰ ਹੁਸ਼ਿਆਰਪੁਰ 'ਚ ਮੈਂ ਖੜਾ ਹਾਂ ਵੀ ਤੁਹਾਡਾ ਕੋਈ ਬਾਹਰ ਨਾ ਗਿਆ ਹੋਊਗਾ।
ਹੈ ਕੋਈ ਐਸਾ ਜਿਹਦਾ ਨਹੀਂ ਕੋਈ ਬੱਚਾ ਪਰਿਵਾਰ ਦਾ ਕੋਈ ਮੈਂਬਰ ਬਾਹਰ ਗਿਆ? ਸਾਰੇ ਹੀ ਗਏ ਲੱਗਦੇ ਹੋ। ਇੱਕ ਬਾਪੂ ਨੇ ਹੱਥ ਖੜਾ ਕੀਤਾ, ਬਾਕੀ ਸਭ ਦੇ ਬਾਹਰ ਆ ਤੇ ਬਾਕੀ ਤਿਆਰੀਆਂ ਨੇ, ਫਾਈਲਾਂ ਫੂਲਾਂ ਲਾਈ ਬੈਠੇ ਹੋ। ਮੁੜਨ ਦੀ ਸੰਭਾਵਨਾ ਹੈ? ਮੁੜ ਆਓਗੇ? ਕੋਈ ਸੰਭਾਵਨਾ ਨਹੀਂ। ਫਿਰ ਤਾਂ ਅਸੀਂ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਹਾਂ, ਪੰਜਾਬ ਬਚਾ ਲਓ, ਪਾਣੀ ਬਚਾ ਲਓ, ਬੋਲੀ ਬਚਾ ਲਓ, ਫਿਰ ਤਾਂ ਬਚ ਗਿਆ। ਤੁਸੀਂ ਇੱਕ ਗੱਲ ਮੈਨੂੰ ਦੱਸੋ, ਮੈਂ ਤੁਹਾਡੇ ਕੋਲ ਪੁੱਛਣ ਆਇਆ ਦੁਆਬੇ ਤੋਂ, ਇਹ ਧਰਤੀ 'ਚ ਕੋਈ ਕਮੀ ਹੈ? ਸਾਡੇ ਵਰਗੀ ਧਰਤੀ ਦੁਨੀਆ 'ਚ ਕਿਤੇ ਹੈਗੀ? ਫਿਰ ਭੱਜ ਕਿਉਂ ਰਹੇ ਆ? ਤੁਹਾਨੂੰ ਮੈਂ ਗੱਲ ਸੁਣਾਉਣਾ, ਮੇਰੇ ਕੋਲ ਵੀ ਕਈ ਵਾਰੀ ਘਰੇ ਆ ਜਾਂਦੇ ਆ, ਉਮਰਾਂ ਹੋਈਆਂ ਜਾਂਦੀਆਂ 70-70 ਸਾਲ ਦੀਆਂ, 80-80 ਸਾਲ ਦੀਆਂ ਬਾਬਿਆਂ ਦੀਆਂ। ਪਹਿਲਾਂ ਤਾਂ ਰੋਂਦੇ ਆ ਕੇ। ਮੈਂ ਪੁੱਛਦਾ ਵਾਂ, ਬਾਪੂ ਤਕਲੀਫ ਕੀ ਆ? ਕਹਿੰਦੇ ਸ਼ੇਰਾ 40 ਸਾਲ ਹੋ ਗਏ, 50 ਸਾਲ ਹੋ ਗਏ, 35 ਸਾਲ ਹੋ ਗਏ, 30 ਸਾਲ ਹੋ ਗਏ ਬਾਹਰ ਗਿਆਂ ਨੂੰ, ਜਵਾਕ ਮੁੜ ਨਹੀਂ ਰਹੇ। ਮੈਂ ਜਵਾਕਾਂ ਨੂੰ ਪੰਜਾਬ ਕਿੰਨੇ ਵਾਰੀ ਲੈ ਕੇ ਆਏ ਹੋ 30 ਸਾਲਾਂ 40 ਸਾਲਾਂ 'ਚ? ਕਹਿੰਦੇ ਇੱਕ ਅੱਧੀ ਵਾਰੀ ਆਏ ਹੋਣੇ ਆ। ਮੈਂ ਕਿਹਾ ਕਸੂਰ ਕਿਹਦਾ? ਜਦੋਂ ਅਸੀਂ ਆਪਣੇ ਨਿਆਣਿਆਂ ਨੂੰ, ਆਪਣੇ ਜਵਾਕਾਂ ਨੂੰ ਆਪਣੀ ਮਿੱਟੀ ਨਾਲ ਜੋੜਿਆ ਹੀ ਨਹੀਂ, ਇਤਿਹਾਸ ਨਾਲ ਨਹੀਂ ਜੋੜਿਆ, ਸੱਭਿਆਚਾਰ ਨਾਲ ਨਹੀਂ ਜੋੜਿਆ, ਦੱਸੇ ਹੀ ਨਹੀਂ ਵੀ ਪੰਜਾਬ ਦੀ ਧਰਤੀ ਕੀ ਆ, ਸਾਡੇ ਲਈ ਕੀ ਇਹਦੀ ਮਹੱਤਤਾ ਹੈ, ਕਿਵੇਂ ਇਹ ਧਰਤੀ ਦੇ ਖੂਨ ਡੁੱਲ੍ਹੇ ਆ, ਤੇ ਜਵਾਕਾਂ ਨੇ ਕੀ ਆਉਣਾ ਬਈ? ਰੋਂਦੇ ਆ, ਭੁੱਬਾਂ ਮਾਰਦੇ ਆ, ਕਹਿੰਦੇ ਮਿਲੀਅਨ ਬਿਲੀਅਨੇਅਰ ਆ, ਪਰ ਜਵਾਕ ਨਹੀਂ ਸਾਡੇ ਪੱਲੇ ਹੈਗੇ। ਕੋਈ ਕੁੜੀ ਕਾਲੇ ਨਾਲ ਬਾਗੀ ਵਿਆਹ ਕਰਾਇਆ, ਕੋਈ ਗੋਰੇ ਨਾਲ ਬਾਗੀ, ਕੋਈ ਮੁੰਡਾ ਕਾਲੀ ਗੋਰੀ ਲੈ ਕੇ ਸਾਡੇ 500 ਮੀਲ ਦੂਰ ਰਹਿਣ ਲੱਗ ਗਿਆ। ਤੁਹਾਡੇ ਨਾਲ ਵੀ ਇਹੀ ਵਾਪਰਨਾ। ਹੁਣ ਇਹਦੇ ਬੀਬੀ ਢਾਡੀ ਬਹੁਤ ਸੋਹਣਾ ਗੱਲਾਂ ਕਰਕੇ ਗਈ ਆ, ਕੀ ਨਾਮ ਸੀ ਉਹਨਾਂ ਦਾ ਜੀ? ਦਲੇਰ ਕੌਰ। ਉਹਨੇ ਬਾਹਾਂ ਖੜੀਆਂ ਕਰਾਈਆਂ, ਹੁਣ ਮੈਂ ਵੀ ਬਾਹਾਂ ਖੜੀਆਂ ਕਰਾ ਲੈਣਾ ਦੁਆਬੇ ਵਾਲਿਓ। ਕਿੰਨੇ ਕੁ ਤੁਹਾਡੇ ਬੀਬੀਆਂ ਬੈਠੀਆਂ, ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਨੌਜਵਾਨ ਬਜ਼ੁਰਗ ਬੈਠੇ ਆ, ਕਿੰਨੇ ਬੰਦੇ ਆ ਜਿਹੜੇ ਤੁਸੀਂ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦੇ ਮਗਰ ਗਏ ਹੋ? ਕੋਈ ਹੈ ਸੂਰਮਾ ਵੀ ਮੈਂ ਆਪਣੇ ਜਵਾਕ ਮਗਰ ਜਾਂਦਾ, ਮਹੀਨੇ ਦੋ ਮਹੀਨਿਆਂ ਬਾਅਦ ਪਤਾ ਕਰਦਾ ਕੀ ਪੜ੍ਹਾਉਂਦੇ ਆ, ਕੀ ਸਿਖਾਉਂਦੇ ਆ, ਕਿਹੜਾ ਇਤਿਹਾਸ, ਕਿਹੜਾ ਸਾਹਿਤ, ਕਿਹੜੀ ਬੋਲੀ, ਦੱਸੋ? ਕੋਈ ਨਹੀਂ ਜਾਂਦਾ। ਆ ਮੇਲੇ ਲੱਗੇ ਹੋਣ, ਗਾਇਕ ਆਏ ਹੋਣ, ਕੋਈ ਹੋਰ ਹੋਵੇ, ਸਾਰੀ ਦੁਨੀਆ ਲੈ ਕੇ ਟਰੈਕਟਰ ਹੁਣ ਹੋ ਜਾਂਦਾ ਦਾਲੇ। ਇਹ ਦੁਆਬੇ 'ਚ ਪਤਾ ਨਹੀਂ ਜਠੇਰਿਆਂ ਨੂੰ ਕਿਹਨੂੰ ਮੰਨਦੇ ਆ? ਹੈਂ? ਆ ਮੈਂ ਪੜ੍ਹਦਾ ਹੁੰਦਾ, ਸੜਕਾਂ ਤੇ ਲਿਖਿਆ ਬੋਰਡ ਲੱਗੇ ਹੁੰਦੇ ਆ। ਛੱਡ ਕੇ ਗੁਰੂ ਨੂੰ ਪਤਾ ਨਹੀਂ ਕਿਹੜੇ ਡੇਰਿਆਂ ਡੂਰਿਆਂ ਨੂੰ ਤੁਰੇ ਫਿਰਦੇ ਹੋ। ਆ ਮੈਂ ਹੁਣੀ ਜਲੰਧਰ ਤੋਂ ਲੰਘਿਆ, ਆ ਵੀਡੀਓ ਬਣਾਈ ਆ, ਮੈਂ ਕੋਲੇ ਆ ਕੇ ਦਿਖਾ ਵੀ ਦਊਂਗਾ। ਜਵਾਕ ਤੁਰੇ ਜਾਂਦੇ ਸੜਕ ਤੇ, ਜਵਾਕਾਂ ਦੇ ਸਿਰਾਂ ਤੇ ਦਸਤਾਰਾਂ ਨੇ, ਜੂੜੇ ਨੇ, ਪਟਕੇ ਰੁਮਾਲ ਬੰਨ੍ਹੇ ਹੋਏ ਨੇ, ਥੱਲੇ ਸਲਵਾਰਾਂ ਪਾਈਆਂ ਹੋਈਆਂ।
ਮੈਂ ਰੋਕ ਲਿਆ, ਮੈਂ ਕਿਹਾ ਸਲਵਾਰਾਂ ਕਿਉਂ ਪਾਈਆਂ? ਕਹਿੰਦੇ ਸਕੂਲ ਵਾਲਿਆਂ ਨੇ ਪਵਾਤੀਆਂ। ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਹਰੀ ਸਿੰਘ ਨਲੂਏ ਨੇ ਸਲਵਾਰਾਂ ਕਿਹਨੂੰ ਪਵਾਈਆਂ ਸੀ। ਅਗਲੇ ਸਾਡੇ ਸਕੂਲਾਂ, ਸਾਡੇ ਜਵਾਕਾਂ ਨੂੰ ਸਲਵਾਰਾਂ ਪਾਉਣ ਲੱਗ ਗਏ। ਤੇ ਅਸੀਂ ਪਤਾ ਕਰਦੇ ਨਹੀਂ ਵੀ ਕੀ ਘਰੇ ਆਏ ਜਵਾਕ ਨੂੰ ਪੁੱਛਦੇ ਹੋ ਵੀ ਇਹ ਸਕੂਲ 'ਚ ਕੀ ਫੰਕਸ਼ਨ ਸੀ, ਕੀ ਹੋਇਆ ਉੱਥੇ, ਕੀ ਸਿਖਾਇਆ, ਕਿਹੜਾ ਇਤਿਹਾਸ ਦੱਸਿਆ ਗਿਆ? ਨਾ। ਐ ਸਮਾਗਮ ਕਰ ਲੈਣੇ, ਇਕੱਠ ਕਰ ਲੈਣੇ, ਇੱਥੇ ਆ ਕੇ ਆਪਾਂ ਮੱਥੇ ਟੇਕ ਦੇਣੇ, ਕੋਈ ਫਾਇਦਾ ਨਹੀਂ। ਜਿੰਨਾ ਚਿਰ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਸੰਭਾਲਦੇ ਨਹੀਂ, ਗੌਰ ਨਹੀਂ ਕਰਦੇ। ਸਾਡੇ ਕੋਲ ਸਭ ਤੋਂ ਕੀਮਤੀ ਚੀਜ਼ ਕੀ ਹੈ? ਸਾਡੇ ਜਵਾਕ ਨੇ। ਆਪਾਂ ਫਸਲ ਬੀਜਦੇ ਆਂ, ਰੋਜ਼ ਗੇੜਾ ਮਾਰਦੇ ਆਂ ਖੇਤ, ਯਾਰ ਕਣਕ ਨੂੰ ਕੋਈ ਰੇਹ ਦੀ ਤਾਂ ਨਹੀਂ ਲੋੜ, ਪਾਣੀ ਦੀ ਤਾਂ ਨਹੀਂ ਲੋੜ। ਜਿਹੜੀ ਫਸਲ 6 ਮਹੀਨਿਆਂ ਬਾਅਦ ਕੱਟ ਲੈਣੀ ਆ, ਰੋਜ਼ ਗੇੜਾ। ਜਿਹੜੀ ਫਸਲ, ਜਿਹੜੀ ਨਸਲ ਨੇ ਤੁਹਾਡਾ ਆਉਣ ਵਾਲਾ ਭਵਿੱਖ ਸਾਂਭਣਾ ਹੈ, ਜ਼ਿੰਮੇਵਾਰੀ ਸਾਂਭਣੀ ਹੈ, ਇਹ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ ਹੈ, ਉਹਦੇ ਮਗਰ ਕਿੰਨੇ ਵਾਰੀ ਗਏ ਹੋ? ਨਹੀਂ ਜਾਂਦੇ। ਫਿਰ ਕਸੂਰ ਕਿਹਦਾ ਬਾਈ? ਅਸੀਂ ਕਹਿੰਦੇ ਆ ਦੁਸ਼ਮਣ ਸਾਨੂੰ ਮਾਰਨ ਤੇ ਲੱਗਿਆ ਹੋਇਆ, ਤਾਂ ਮਾਰੂਗਾ। ਦੁਸ਼ਮਣੀ ਕਾਹਦਾ ਜੇ ਮਾਰਿਆ ਨਾ ਸਾਨੂੰ? ਉਹ ਤਾਂ ਨੀਤੀਆਂ ਲੈ ਕੇ ਆ ਰਿਹਾ ਹੈ। ਆ ਐਜੂਕੇਸ਼ਨ ਪਾਲਿਸੀ ਆਈ ਆ, ਨਵੀਂ ਸਿੱਖਿਆ ਨੀਤੀ ਆਈ ਆ, ਪਤਾ ਉਹਦੇ ਬਾਰੇ? ਆ ਬਾਰ ਰੇਹੜੀ ਬਾਰੇ ਮੈਂ ਰੌਲਾ ਪਾਇਆ, ਮੈਂ ਕਿਹਾ ਨਾ ਬਣਨ ਦਿਓ ਜਵਾਕਾਂ ਦੀ। ਬਹੁਤੇ ਮੇਰੇ ਨਾਲ ਬਹਿਸਣ ਲੱਗ ਗਏ। ਇਹ ਤਾਂ ਪਹਿਲੇ ਉਹਨਾਂ ਕੋਲ ਹੈਗਾ ਹੀ ਸਾਡਾ ਰਿਕਾਰਡ, ਆਪਣਾ ਵੋਟਰ ਕਾਰਡ ਜਾਂ ਆਧਾਰ ਕਾਰਡ। ਇਹ ਕਿੱਡੀ ਗੱਲ ਆ ਜੇ ਦੇ ਦਾਂਗੇ ਅਸੀਂ ਅਧਿਕਾਰ। ਸਾਨੂੰ ਸਮਝ ਹੀ ਨਹੀਂ ਲੱਗ ਰਹੀ ਵਾਪਰ ਕੀ ਰਿਹਾ, ਸਾਜ਼ਿਸ਼ਾਂ ਹੋ ਕੀ ਰਹੀਆਂ ਨੇ। ਆ ਚਿੱਟਾ ਆ ਗਿਆ, ਐਵੇਂ ਆ ਗਿਆ, ਨਾੜਾਂ ਚਿੱਟਾ ਭਰ ਕੇ। ਆ ਤੁਹਾਡੇ ਹੁਸ਼ਿਆਰਪੁਰ ਚਲੇ ਜਾਓ, ਜਲੰਧਰ ਚਲੇ ਜਾਓ, ਹੋਰ ਕਿਤੇ ਚਲੇ ਜਾਓ, IVF centre ਹਰ ਥਾਂ ਖੁੱਲੇ ਪਏ ਆ। ਕਿਉਂ ਭਾਈ ਕਵਾਤਰਿਆ, ਲੁਧਿਆਣੇ ਕਿੰਨੇ ਆ? ਔਰ ਪੰਜਾਬ ਵਰਗੀ ਧਰਤੀ ਤੇ ਕਹਾਵਤਾਂ ਬਣੀਆਂ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ। ਉੱਥੇ ਜਵਾਕ ਕਿਵੇਂ ਲੈਣ ਲੱਗ ਗਏ? ਟੀਕੇ ਨਾਲ। ਆ ਬੀਬੀਆਂ ਬੈਠੀਆਂ, ਤੁਹਾਡੇ ਜਵਾਕ ਵੀ ਤੁਹਾਡੇ ਗੋਦੀਆਂ 'ਚ ਹੈਗੇ, ਕੋਲੇ ਬੈਠੇ ਆ। ਆ ਮੋਮਸ, ਨੂਡਲ ਜੇ, ਆ ਪੀਜ਼ੇ, ਬਰਗਰ ਕਿੰਨਾ ਖਾਂਦੇ ਹੋ? ਲੇਜ਼ ਲੂਜ਼ ਜੇ ਕੀ ਖਾਈ ਜਾਂਦੇ ਹੋ? ਇਹ ਯਾਦ ਰੱਖਿਓ, ਜਿਹੜਾ ਗੰਦ ਅਸੀਂ ਖਾਈ ਜਾਂਦੇ ਆ ਜਾਂ ਜਿਹੋ ਜਿਹਾ ਮਾਹੌਲ ਬਣੀ ਜਾਂਦਾ, ਸਾਡੇ ਅਗਲੇ ਪੀੜ੍ਹੀ ਦੇ ਜਵਾਕ ਨਹੀਂ ਪੈਦਾ ਹੋਣਾ, ਉਹ ਤਾਂ ਹੁਣੀ ਹੋਣੋਂ ਹਟਿਆ ਖੜਾ। ਸੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਅਸੀਂ ਬਿਨਾਂ ਗੱਲ ਤੋਂ ਨਹੀਂ ਰੌਲਾ ਪਾਉਂਦੇ ਵੀ ਸਾਡੀਆਂ ਨਸਲਾਂ ਦਾ ਘਾਣ ਕੀਤਾ ਜਾ ਰਿਹਾ। ਇੱਕ ਬੰਦਾ ਬੋਲਦਾ, ਦੋ ਬੰਦੇ ਬੋਲਦੇ ਆ, 10 ਬੰਦੇ ਬੋਲਦੇ ਆ, ਬਾਕੀ ਚੁੱਪ ਨੇ, ਤਮਾਸ਼ਬੀਨ ਬਣੇ ਹੋਏ ਲੋਕ। ਅਸੀਂ ਕਲਪਦੇ ਹਾਂ ਜ਼ਮੀਨਾਂ ਨਾ ਵੇਚੋ, ਖੜ ਜਾਓ 4 ਸਾਲ, ਇੱਥੇ 4-4, 5-5, 10-10 ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਆ ਸਾਰੇ ਹਾਈਵੇ ਬਣ ਗਏ, 26,000 ਏਕੜ ਪੰਜਾਬ ਦੀ ਪੈਲੀ ਆ ਭਾਰਤਮਾਲਾ ਹਾਈਵੇ 'ਚ ਰੁਕੀ ਆ। ਰੋਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ।
ਤੇ ਅਸੀਂ ਵੇਚ ਵੇਚ ਜ਼ਮੀਨਾਂ ਬਾਹਰ ਨੂੰ ਭੱਜ ਗਏ। ਉਹ ਟਰੰਪ ਤਾਂ ਮਗਰ ਪੈ ਗਿਆ ਬਾਹਰਲਿਆਂ ਦੇ ਵੀ ਆ ਜਾਓ ਦਿੰਨਾ ਦਾਣੇ, ਉਹਦਾ ਭਜਾਊਗਾ, ਭਜਾਉਣਗੇ ਕੈਨੇਡਾ ਵਾਲੇ ਵੀ। ਇਧਰੋਂ ਜ਼ਮੀਨਾਂ ਵੇਚੀ ਬੈਠੇ ਹੋਵੋਗੇ, ਘਰ-ਬਾਰ ਵੇਚੀ ਬੈਠੇ ਹੋਵੋਗੇ, ਜਵਾਕ ਤੁਹਾਡੇ ਆਉਣਾ ਨਹੀਂ ਚਾਹੁੰਦੇ ਹੋਣੇ, ਉਧਰੋਂ ਭਜਾਉਣੇ ਆ, ਫਿਰ ਕਿੱਥੇ ਜਾਓਗੇ? ਜੇ ਪੰਜਾਬ 'ਚ ਕੰਮ ਨਹੀਂ, ਫਿਰ ਕਿਤੇ ਕੰਮ ਨਹੀਂ ਦੁਨੀਆ 'ਚ। ਆ ਪ੍ਰਵਾਸੀ ਆਉਂਦੇ ਆ, ਕੱਲੀ ਟਿਕਟ ਲੈ ਕੇ ਆਉਂਦੇ ਆ ਇੱਥੇ। ਜੇ ਇੱਥੇ ਟਿਕਟ ਲੈ ਕੇ ਆ ਕੇ ਕੋਠੀਆਂ ਪਾ ਗਏ, ਪਲਾਟ ਲੈ ਗਏ, ਜ਼ਮੀਨਾਂ ਖਰੀਦ ਗਏ। ਕਿਉਂ ਭਾਈ ਕਵਾਤਰਿਆ, ਲੁਧਿਆਣੇ ਹੈ ਕਿ ਨਹੀਂ ਹੈ? ਕੱਲੀ ਟਿਕਟ ਲੈ ਕੇ ਆਏ ਆ। ਹਾਂ, ਕੁਲਚਿਆਂ ਦੀਆਂ ਦੁਕਾਨਾਂ ਦੇ ਕੋਠੀਆਂ ਪਾਈਆਂ। ਸਾਡੇ ਵਾਲੇ ਮੁੰਡੇ ਕਹਿੰਦੇ ਕੰਮ ਹੀ ਹੈ ਨਹੀਂ, ਕੁੜੀਆਂ ਕਹਿੰਦੀਆਂ ਕੰਮ ਹੈ ਨਹੀਂ। ਬਹਿ ਕੇ ਤਾਂ ਕੋਈ ਕੱਖ ਨਹੀਂ ਵੱਢਦਾ, ਉਹਦੀ ਅਚਾਰ ਪਾਉਣ ਲੱਗ ਗਏ। ਜਿਹੜੇ ਬਾਹਰ ਜਾ ਕੇ 20-20 ਘੰਟੇ ਕੰਮ ਕਰਦੇ ਤੇ 5 ਘੰਟੇ ਨਹੀਂ ਕੰਮ ਕਰਕੇ ਬਚਦਾ ਕੋਈ। ਤੋ ਸਮਝਣ ਦੀ ਕੋਸ਼ਿਸ਼ ਕਰੋ, ਇਹ ਧਰਤੀ ਬਹੁਤ ਮਹਾਨ ਹੈ, ਸੱਭਿਅਤਾ ਬਹੁਤ ਮਹਾਨ ਹੈ। ਇਹ ਐਵੇਂ ਨਹੀਂ ਸਾਨੂੰ ਕੋਈ ਖੈਰਾਤ 'ਚ ਮਿਲ ਗਈ ਵੀ ਸਾਨੂੰ ਕੋਈ ਖੈਰ ਝੋਲੀ 'ਚ ਪਾ ਗਿਆ ਵੀ ਲੈ ਧਰਤੀ ਤੁਸੀਂ ਸਾਂਭ ਲਓ। ਇਹ ਧਰਤੀ ਖਾਤਰ ਬਹੁਤ ਕੁਛ ਅਸੀਂ ਲਾਇਆ ਬਾਈ, ਇਹ ਛੱਡ ਕੇ ਨਾ ਭੱਜੋ। ਜੇ ਕਮਾ ਲਈ ਨਾ ਇੱਕ ਵਾਰੀ, ਮੁੜ ਕੇ ਪਛਤਾਓਗੇ, ਮਿਲਣੀ ਨਹੀਂ ਗੱਲ। ਦੁਨੀਆ ਦੀ ਆਪਾਂ ਨੂੰ ਪਤਾ ਵੀ ਤੀਜੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਹੈ, ਤੇ ਸਭ ਤੋਂ ਭੋਜਨ ਜੇ ਤਿਆਰ ਕਰਨ ਵਾਲੀ ਧਰਤੀ ਉਹ ਸਾਡੇ ਕੋਲ ਹੈ, ਵਧੀਆ ਧਰਤੀ ਹੈ। ਜ਼ਮੀਨ ਕਹਿੰਦੇ ਬੰਦੇ ਦੀ ਮਾਂ ਹੁੰਦੀ ਹੈ, ਤੇ ਅਸੀਂ ਉਹਦੀ ਮਾਂ ਨੂੰ ਵੇਚ ਤੁਰੇ ਹਾਂ। ਇਹ ਤੁਹਾਡੇ ਪੱਲੇ ਵੀ ਕੀ ਰਹੇ? ਆਪਾਂ ਕਹਿੰਦੇ ਈਸਾਈ ਬਣ ਗਏ ਲੋਕ ਸਾਡੇ। ਆ ਕੱਲ੍ਹ ਪਰਸੋਂ ਦੀ ਖਬਰ ਚੱਲੀ ਜਾਂਦੀ ਹੈ ਵੀ 3.5 ਲੱਖ ਬੰਦਾ ਇੱਧਰ ਮਾਝਾ ਬੈਲਟ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ ਪਾਸੇ ਵਾਲੇ ਪਾਸੇ, ਤਰਨਤਾਰਨ ਨਾਲ 3.5 ਲੱਖ ਬੰਦਾ ਈਸਾਈ ਬਣ ਗਿਆ। ਜ਼ਿੰਮੇਵਾਰ ਕੌਣ ਹੈ? ਠੀਕ ਆ, ਮੰਨਦੇ ਆ, ਉਹ ਲਾਲਚ ਦਿੰਦੇ ਆ ਕਿਸੇ ਪ੍ਰਕਾਰ ਦਾ, ਗੁੰਮਰਾਹ ਕਰਦੇ ਆ, ਜ਼ਿੰਮੇਵਾਰ ਅਸੀਂ ਵੀ ਆ। ਚਾਰ ਚਾਰ ਪੰਜ ਪੰਜ ਗੁਰਦੁਆਰੇ ਪਿੰਡਾਂ 'ਚ, ਇਹ ਕਿਹਨਾਂ ਦਾ? ਮਜ਼੍ਹਬੀਆਂ ਦਾ। ਇਹ ਕਿਹਦਾ? ਰਮਦਾਸੀਆਂ ਦਾ। ਇਹ ਮਹਿਰਿਆਂ ਦਾ, ਇਹ ਜੱਟਾਂ ਦਾ। ਪੰਜ ਪੰਜ ਸਿਵੇ ਪਿੰਡਾਂ 'ਚ, ਇੱਥੇ ਫਲਾਨਾ ਬੰਦਾ ਫੂਕੂ, ਇੱਥੇ ਫਲਾਨਾ ਨਹੀਂ ਫੂਕ ਸਕਦਾ। ਤੁਹਾਡੇ ਨਹੀਂ ਤਾਂ ਨਹੀਂ ਇਹੋ ਜਿਹਾ ਮਾਹੌਲ ਹੈਗਾ? ਕਿਸੇ ਪਿੰਡ 'ਚ ਤਾਂ ਹੋਊਗਾ। ਹੈਂ? ਸੋ ਗੱਲ ਨੂੰ ਬਾਈ ਸਮਝਣ ਦੀ ਕੋਸ਼ਿਸ਼ ਕਰੋ, ਸਮੇਂ ਦੀ ਬਹੁਤ ਘਾਟ ਆ, ਤੁਹਾਨੂੰ ਬਹੁਤ ਸਮਾਂ ਹੋ ਗਿਆ ਬੈਠਿਆਂ ਨੂੰ। ਇਹ ਗੱਲਾਂ ਸੁਣ ਕੇ, ਇਧਰੋਂ ਸੁਣ ਕੇ ਇਧਰੋਂ ਨਾ ਕੱਢ ਦਿਆ ਕਰੋ, ਅਮਲ ਕਰ ਲਓ। ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ, ਗੱਲ ਜਾ ਕੇ ਅਮਲਾਂ ਤੇ ਮੁੱਕਣੀ ਆ। ਆਪਾਂ ਆਪੋ ਆਪਣੀ ਵਾਟ ਮੁਕਾ ਕੇ ਦੁਨੀਆ ਤੋਂ ਤੁਰ ਜਾਣਾ ਸਭ ਨੇ, ਰਹਿਣਾ ਕਿਸੇ ਨੇ ਨਹੀਂ। ਨਾ ਸਾਡੇ ਪਹਿਲਾਂ ਵਾਲੇ ਰਹੇ, ਨਾ ਆਪਾਂ ਰਹਿਣਾ। ਸਾਡਾ ਫਰਜ਼ ਹੈ ਕਿ ਆਉਣ ਵਾਲੀਆਂ ਨਸਲਾਂ ਲਈ ਇਹ ਪੰਜਾਬ ਜਿਉਂਦਾ ਜਾਗਦਾ ਵਧੀਆ। ਆ ਪਾਣੀਆਂ ਦੀ ਗੱਲ ਅਸੀਂ ਕਰੀ ਆ, 3 ਤਰੀਕ ਨੂੰ ਇਕੱਠ ਰੱਖਿਆ ਬਠਿੰਡੇ, ਕਿਆ ਲੁਧਿਆਣੇ। ਉਹ ਮੈਂ ਜੈਸਲਮੇਰ ਤੋਂ ਲੈ ਕੇ ਬੀਕਾਨੇਰ, ਗੰਗਾਨਗਰ, ਸਾਰਾ ਦੱਖਣੀ ਮਾਲਵਾ, ਅਬੋਹਰ, ਫਿਰੋਜ਼ਪੁਰ, ਮਲੋਟ, ਫਾਜ਼ਿਲਕਾ, ਪਿੰਡਾਂ 'ਚ ਗਿਆ, 6 ਮਹੀਨੇ ਫਿਰਦਾ ਰਿਹਾ। ਹਰ ਪਿੰਡ ਦੇ ਵਿੱਚ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੈ। ਲੋਕ ਦੱਸਦੇ ਵੀ ਸਾਡੇ ਪਿੰਡ ਇੱਕ ਮਹੀਨੇ 'ਚ 15 ਕੇਸ ਕੈਂਸਰ ਦੇ ਆ ਗਏ, ਸਾਡੇ 20 ਕੇਸ ਕੈਂਸਰ ਦੇ ਆ ਗਏ, ਸਾਡੇ ਇੰਨੇ ਨੌਜਵਾਨ, ਇੰਨੇ ਬੰਦੇ ਕੈਂਸਰ ਨਾਲ ਮਰ ਗਏ। ਉੱਥੇ ਉੱਠ ਕੇ ਕਿੰਨੇ ਕੁ ਬੰਦੇ ਆਏ? 3-4 ਹਜ਼ਾਰ ਬੰਦਾ। ਬੰਦਾ 3 ਕਰੋੜ ਪੀੜਤ ਹੈ, ਬੰਦਾ ਪਹੁੰਚਦਾ 3000।
ਉਹ ਬੈਠਾ ਡੱਲੇ ਵਾਲਾ ਜਿਸ 65 ਦਿਨ ਹੋ ਗਏ ਬੈਠੇ ਨੂੰ, ਉਧਰ ਨੂੰ ਨਹੀਂ ਆਪਾਂ ਜਾਣਾ। ਉਹ ਕੌਮੀ ਇਨਸਾਫ ਮੋਰਚੇ ਨੂੰ 2 ਸਾਲ 19 ਦਿਨ ਹੋ ਗਏ ਅੱਜ, ਆਪਾਂ ਕਿੰਨੇ ਗਏ ਆ ਬਈ? ਸਾਡੀ ਖਾਤਰ ਜ਼ਿੰਦਗੀਆਂ ਜੇਲ੍ਹਾਂ 'ਚ ਗਾਲਤੀਆਂ, ਭਰ ਜਵਾਨੀਆਂ 'ਚ ਗਏ, ਬਜ਼ੁਰਗ ਹੋ ਗਏ, ਬੁੱਢੇ ਹੋ ਗਏ, ਮਗਰੋਂ ਘਰ ਖੰਡਰ ਬਣ ਗਏ, ਚੁੱਲ੍ਹਿਆਂ 'ਚ ਘਾਹ ਉੱਗਿਆ ਆ, ਸਾਰੇ ਪਰਿਵਾਰ ਉਹਨਾਂ ਨੇ ਦਾਅ ਤੇ ਲਾ ਤੇ ਕੁਰਬਾਨ ਕਰਤੇ। ਕਿਹਦੀ ਖਾਤਰ? ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ। ਤੇ ਆਪਾਂ ਘਰਾਂ 'ਚ ਬੈਠੇ। ਸੋ ਅਮਲ ਕਰਿਆ ਕਰੋ, ਗੱਲਾਂ ਨੂੰ ਲੜ ਬੰਨ੍ਹ ਲਓ, ਨਹੀਂ ਪਛਤਾਓਗੇ। ਯਾਦ ਰੱਖਿਓ ਮੇਰੀਆਂ ਗੱਲਾਂ। ਇਹ ਮਗਰੋਂ ਫਿਰ ਬੰਦੇ ਗੱਲਾਂ ਚੇਤੇ ਕਰਦੇ ਵੀ ਹਾਂ ਯਾਰ, ਬੰਦੇ ਗੱਲਾਂ ਸੱਚੀਆਂ ਕਹਿੰਦੇ ਸੀ, ਪਰ ਆਪਾਂ ਉਦੋਂ ਮੌਕੇ ਤੇ ਸੰਭਲੇ ਨਹੀਂ। ਸੰਭਲ ਜਾਓ, ਹਲੇ ਵੀ ਆਪਾਂ ਨੁਕਸਾਨ ਬਹੁਤ ਕਰਾ ਲਿਆ, ਪਰ ਹਲੇ ਵੀ ਸੰਭਲ ਗਏ ਤਾਂ ਆਪਾਂ ਬਚ ਸਕਦੇ ਹਾਂ। ਸੋ ਮੈਂ ਅਖੀਰ ਤੇ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਸੇਵਾ ਦਲ, ਭਾਈ ਮਨਜੋਤ ਸਿੰਘ ਦਾ, ਕਿ ਭਾਈ ਬਹੁਤ ਵਧੀਆ ਕਾਰਜ ਕਰ ਰਹੇ ਹਾਂ। ਸੋ ਇਹਦੇ ਨਾਲ ਹੋਰ ਵੀ ਕਾਰਜ ਕਰੋ, ਇਸ ਤਰ੍ਹਾਂ ਦੇ ਸਮਾਗਮ ਕਰਾ ਕੇ ਚੰਗੇ ਬੰਦਿਆਂ ਨੂੰ ਬੁਲਾ ਕੇ ਭਾਵੇਂ 6 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਰੱਖ ਲਿਆ ਕਰੋ। ਇਕੱਠ ਕਰਕੇ ਲੋਕਾਂ ਨੂੰ ਚੰਗੇ ਬੰਦੇ, ਕੋਈ ਪ੍ਰਚਾਰ ਕਰਨ ਵਾਲੇ, ਕੋਈ ਢਾਡੀ, ਕੋਈ ਰਾਗੀ, ਕੋਈ ਇਹੋ ਜਿਹੇ ਇਤਿਹਾਸਕਾਰ ਜਿਹੜੇ ਇਤਿਹਾਸ ਨਾਲ ਵੀ ਜੋੜਨ, ਗੁਰਬਾਣੀ ਨਾਲ, ਸਿੱਖੀ ਨਾਲ ਵੀ ਜੋੜਨ ਔਰ ਪੰਜਾਬ ਦੇ ਹਾਲਾਤਾਂ ਬਾਰੇ ਵੀ ਚਾਨਣਾ ਪਾਉਣ ਤੇ ਲੋਕਾਂ ਨੂੰ ਲਾਮਬੰਦ ਕਰਨ। ਇਹੋ ਜਿਹੇ ਸਮਾਗਮ ਭਾਈ ਕਰਾਉਂਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।